ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਵਿੰਡਸਰ ਤੋਂ ਵੈਨਕੂਵਰ ਟ੍ਰਿਪ ਦਾ ਤੀਸਰਾ ਦਿਨ ਆ ਤੇ ਅੱਜ ਆਪਾਂ ਜਾਵਾਂਗੇ Yellowstone national park. ਆਪਾਂ ਅਮਰੀਕਾ ਦੇ ਸੋਹਣੇ ਸੋਹਣੇ ਬਰਫ਼ ਵਾਲੇ ਪਹਾੜਾਂ ਤੋਂ ਹੁੰਦੇ ਹੋਏ, ਸੋਹਣੇ ਸੋਹਣੇ ਵਿਊ ਦੇਖਦੇ ਹੋਏ ਜਾਵਾਂਗੇ। ਸਾਡੇ ਟ੍ਰਿਪ ਦਾ ਪਹਿਲਾ ਤੇ ਦੂਸਰੇ ਦਿਨ ਦੀ ਵੀਡੀਓ ਸਾਡੇ ਚੈਨਲ ਤੇ ਆ ਚੁੱਕੀ ਆ, ਉਹ ਤੁਸੀਂ ਦੇਖ ਸਕਦੇ ਹੋ ਸਾਡੇ ਚੈਨਲ Overland Punjabi ਤੇ ਜਾ ਕੇ। ਇਸ ਵੀਡੀਓ 'ਚ ਤੁਹਾਨੂੰ ਸੋਹਣੇ ਸੋਹਣੇ ਵਿਊਜ਼ ਦਿਖਾਵਾਂਗੇ ਤੇ Yellowstone national park ਪਹੁੰਚਾਂਗੇ। ਅੱਜ ਰਾਤ ਨੂੰ ਆਪਾਂ ਯੈਲੋਸਟੋਨ 'ਚ camping ਕਰਨੀ ਆ। ਆਪਾਂ ਰਸਤੇ 'ਚ ਯੈਲੋਸਟੋਨ ਦੇ ਮਸ਼ਹੂਰ ਗੀਜ਼ਰ ਵੀ ਦੇਖਾਂਗੇ।
Welcome to our YouTube channel Overland Punjabi.
Overland Punjabi. ਕੱਲ੍ਹ ਰਾਤੀ ਅਸੀਂ ਬਫਲੋ ਰੁਕੇ ਸੀ ਤੇ ਹੁਣ ਸਵੇਰ ਦੇ ਛੇ ਵੱਜ ਕੇ ਤੇ ਚੌਵੀ ਮਿੰਟ ਹੋ ਗਏ ਆ। ਆਪਾਂ ਕੋਡੀ ਦਾ ਐਡਰੈਸ ਪਾ ਲੈਣਾ ਆ। ਇੱਥੋਂ ਆਪਾਂ ਚੱਲਦੇ ਆ ਕੋਡੀ ਨੂੰ ਤੇ ਕੋਡੀ ਤੋਂ ਬਾਅਦ ਆਪਾਂ ਚੱਲਾਂਗੇ Yellowstone national park ਆਪਣੀ ਕੈਂਪ ਸਾਈਟ ਤੇ। ਤੇ ਬਾਹਰ ਹਲੇ ਹਨੇਰਾ ਹੀ ਆ, ਥੋੜ੍ਹੀ ਥੋੜ੍ਹੀ ਫੌਗ ਜੰਮ ਗਈ ਆ ਸ਼ੀਸ਼ੇ ਤੇ। ਆਪਾਂ ਇੱਥੋਂ ਤੇਲ ਪਵਾ ਲੈਂਦੇ ਆ, ਤੇਲ ਪਵਾ ਕੇ ਤੇ ਅੱਗੇ ਚੱਲਦੇ ਆ। ਵੈਸੇ ਤਾਂ ਅੱਧੀ ਟੈਂਕੀ ਹੈਗੀ ਆ, ਪਰ ਰਸਤੇ 'ਚ ਪਤਾ ਨਹੀਂ ਕਿੰਨੀ ਦੂਰ ਗੈਸ ਸਟੇਸ਼ਨ ਆਉਣਾ ਆ, ਸੋ ਆਪਾਂ ਅੱਧੀ ਟੈਂਕੀ ਤੇ ਫੁੱਲ ਕਰਾ ਕੇ ਚੱਲਦੇ ਆ। ਪਹਿਲਾਂ ਇੱਥੇ ਅੰਦਰ ਪੈਸੇ ਪੇ ਕਰਕੇ ਆਉਣੇ ਪੈਂਦੇ ਆ, ਪੇ ਕਰਕੇ ਆਵਾਂਗੇ ਤੇ ਫਿਰ ਆ ਕੇ ਤੇਲ ਪਾ ਲਾਂਗੇ। ਜਦੋਂ ਤੱਕ ਤੇਲ ਪੈਂਦਾ ਆ, ਵਿੰਡਸ਼ੀਲਡ ਵਗੈਰਾ ਸਾਫ਼ ਕਰ ਲੈਂਦੇ ਆ। ਟੈਂਕੀ ਹੋ ਗਈ ਫੁੱਲ ਤੇ ਹੁਣ ਆਪਾਂ ਚੱਲਦੇ ਆ। ਜਾਣ ਤੋਂ ਪਹਿਲਾਂ ਆਪਣਾ ਸਵੇਰ ਦਾ ਕੰਮ ਜਿਹੜਾ ਬੈਟਰੀ ਲਾ ਕੇ ਚਾਰਜਿੰਗ ਤੇ ਲਾਣੀ ਆ ਤੇ ਫਰਿੱਜ ਲਾ ਕੇ ਪਿੱਕੇ ਨਾਲ ਕਨੈਕਟ ਕਰ ਲੈਣੀ ਆਪਾਂ। ਰਾਤੀ ਸੌ ਪਰਸੈਂਟ ਤੇ ਲਾਈ ਸੀ ਤੇ ਹੁਣ ਛਿਆਹਠ ਪਰਸੈਂਟ ਹੋ ਗਈ ਆ ਬੈਟਰੀ। ਆਪਾਂ ਫੇਰ ਚਾਰਜਿੰਗ ਤੇ ਲਾ ਦਿੰਦੇ ਆ, ਕੱਲ੍ਹ ਲਈ ਚਾਰਜ ਹੋ ਜਾਊਗੀ। ਆਪਾਂ ਕੱਲ੍ਹ ਰਾਤੀ ਬਫਲੋ ਸ਼ਹਿਰ ਦੇ ਕੋਲ ਰੁਕੇ ਸੀ ਤੇ ਇੱਥੋਂ ਬਫਲੋ ਸ਼ਹਿਰ ਸਟਾਰਟਿੰਗ ਹੋ ਰਹੀ ਆ। ਆਪਾਂ ਬਫਲੋ 'ਚ ਐਂਟਰ ਕਰ ਗਏ ਆ ਤੇ ਅੱਗੇ ਪਹਾੜੀਆਂ ਦਿਖ ਰਹੀਆਂ ਆ। ਇੱਥੋਂ ਕੋਡੀ ਦਾ ਤਿੰਨ ਘੰਟੇ ਦਾ ਰਸਤਾ ਆ, ਇੱਕ ਸੌ ਸੱਤਰ ਮੀਲ ਦੂਰ ਆ ਤੇ ਆਪਾਂ ਦਸ ਕੁ ਵਜੇ ਪਹੁੰਚ ਜਾਂਗੇ। ਅੱਗੇ ਬਰਫ਼ ਵਾਲੀਆਂ ਪਹਾੜੀਆਂ ਦਿਖ ਰਹੀਆਂ ਆ ਤੇ ਉਹਨਾਂ ਦੇ ਵਿੱਚੋਂ ਲੰਘ ਕੇ ਆਪਾਂ ਜਾਵਾਂਗੇ। ਬੱਦਲ ਥੱਲੇ ਥੱਲੇ ਦਿਖ ਰਹੇ ਆ, ਪਹਾੜ ਬੱਦਲਾਂ ਤੋਂ ਵੀ ਉੱਪਰ ਜਾ ਰਹੇ ਆ ਤੇ ਉੱਪਰ ਉੱਪਰ ਪਹਾੜਾਂ ਦੇ ਬਰਫ਼ ਪਈ ਆ। ਤੇ ਹੁਣ ਤੁਸੀਂ ਅੱਗੇ ਵਿਊਜ਼ ਇੰਜੋਏ ਕਰੋ।
ਬਾਹਰ ਧੁੱਪ ਨਿਕਲ ਗਈ ਹੈ ਤੇ ਪਹਾੜਾਂ ਦੇ ਉੱਪਰ ਉੱਪਰ ਸੂਰਜ ਦੀ ਰੋਸ਼ਨੀ ਪੈ ਰਹੀ ਹੈ ਤੇ ਉੱਪਰੋਂ ਸੋਹਣਾ ਲੱਗ ਰਿਹਾ। ਇੱਧਰ ਇੱਕ ਵਿਊ ਪੁਆਇੰਟ ਦਾ ਸਾਈਨ ਲੱਗਾ ਸੀ, ਆਪਾਂ ਦੇਖ ਲੈਂਦੇ ਆ। ਉੱਪਰ ਉੱਪਰ ਪਹਾੜਾਂ ਦੇ ਧੁੱਪ ਪੈ ਰਹੀ ਆ, ਕਿੰਨਾ ਸੋਹਣਾ ਲੱਗ ਰਿਹਾ ਆ। ਇੱਥੇ ਆਪਾਂ ਥੋੜੀ ਦੇਰ ਰੁਕ ਕੇ ਫੋਟੋਆਂ ਵਗੈਰਾ ਖਿੱਚ ਲੈਂਦੇ ਆ। ਹੁਣ ਆਪਾਂ ਅੱਗੇ ਚੱਲਦੇ ਆ ਤੇ ਸਨੋ ਇੱਧਰ ਸਾਰੇ ਪਾਸੇ ਪਈ ਆ ਸਾਈਡ ਸਾਈਡ ਤੇ। ਸੜਕ ਤਾਂ ਇਹਨਾਂ ਨੇ ਕਲੀਨ ਕੀਤੀ ਹੈ ਪੂਰੀ, ਪਰ ਸਾਈਡ ਤੇ ਦਰਖਤਾਂ ਤੇ ਪੂਰੀ ਸਨੋ ਪਈ ਆ। ਰਸਤੇ 'ਚ ਜਾਂਦੇ ਜਾਂਦੇ ਇੱਕ ਸਾਨੂੰ ਲੇਕ ਦਿਖੀ ਆ। ਦੂਰੋਂ ਤਾਂ ਦੇਖਣ ਨੂੰ ਬਹੁਤ ਸੋਹਣੀ ਲੱਗ ਰਹੀ, ਸ਼ਾਂਤ ਏਰੀਆ ਆ ਤੇ ਜ਼ਿਆਦਾ ਲੋਕ ਵੀ ਹੈ ਨਹੀਂ, ਇੱਕ ਪਿੱਕਾ ਹੀ ਆਇਆ ਸਾਡੇ ਅੱਗੇ ਅੱਗੇ, ਪਰ ਖਾਲੀ ਸ਼ਾਂਤੀ, ਸਵੇਰ ਦਾ ਟਾਈਮ ਆ, ਬਹੁਤ ਸੋਹਣਾ ਲੱਗ ਰਿਹਾ ਆ। ਜਾ ਕੇ ਦੇਖਦੇ ਆ। ਇੱਥੇ ਵੀ ਬਾਹਰ ਜਾ ਕੇ ਦੇਖ ਕੇ ਆਉਂਦੇ ਆ ਥੋੜ੍ਹਾ ਜਿਹਾ ਘੁੰਮ ਫਿਰ ਕੇ। ਸਾਈਡ ਤੋਂ ਬਹੁਤ ਸੋਹਣਾ ਲੱਗ ਰਿਹਾ ਆ, ਇੱਥੇ ਫੋਟੋਆਂ ਵਗੈਰਾ ਖਿੱਚ ਲੈਂਦੇ ਆ। ਲੇਕ ਤੋਂ ਆਪਾਂ ਆ ਗਏ ਆ, ਹੁਣ ਅੱਗੇ ਥੋੜ੍ਹਾ ਜਿਹਾ ਧੁੰਦ ਜਿਹੀ ਪਈ ਆ ਤੇ ਹੌਲੀ ਹੌਲੀ ਚੱਲਦੇ ਆ। ਇੱਥੇ ਅੱਗੇ ਸਨੋ ਤਾਂ ਨਹੀਂ ਪਈ ਕਿਤੇ ਵੀ, ਪਰ ਬੱਦਲ ਬਹੁਤ ਨੇੜੇ ਆ ਉੱਪਰ, ਪਰ ਦੇਖਣ ਨੂੰ ਬਹੁਤ ਸੋਹਣਾ ਲੱਗ ਰਿਹਾ। ਸਾਈਡ ਤੇ ਰਿਵਰ ਜਾ ਰਹੀ ਆ। ਅੱਗੇ ਇੱਕ ਪੁੱਲ ਆਊਟ ਪੁਆਇੰਟ ਆ ਰਿਹਾ ਆ, ਇੱਧਰ ਗੱਡੀ ਰੋਕ ਕੇ ਇੱਥੇ ਵੀ ਥੋੜ੍ਹੀਆਂ ਫੋਟੋਆਂ ਵਗੈਰਾ ਖਿੱਚ ਲੈਂਦੇ ਆ ਤੇ ਬਾਹਰ ਵਿਊਜ਼ ਦੇਖ ਲੈਂਦੇ ਆ।
ਥੋੜਾ ਥੋੜਾ ਮੀਂਹ ਪੈ ਕੇ ਹਟਿਆ ਜਿੱਦਾਂ ਲੱਗ ਰਿਹਾ ਆ। ਬਹੁਤ ਸੋਹਣਾ ਵਿਊ ਦਿਖ ਰਿਹਾ ਇੱਥੋਂ ਵੀ। ਇੱਥੇ ਵੀ ਥੋੜੀਆਂ ਕੁ ਫੋਟੋਆਂ ਖਿੱਚ ਲੈਂਦੇ ਆ ਤੇ ਫਿਰ ਚੱਲਦੇ ਆ ਅੱਗੇ ਨੂੰ। ਆਪਾਂ ਪਹਾੜਾਂ ਵਾਲਾ ਏਰੀਆ ਲੰਘ ਗਏ ਆ ਤੇ ਅੱਗੇ ਥੋੜਾ ਫਲੈਟ ਏਰੀਆ ਆ ਰਿਹਾ ਆ ਤੇ ਹਿਰਨ ਵੀ ਦਿਖੇ ਸਾਨੂੰ ਚਾਰ ਕੁ ਜਾਂਦੇ ਪਏ। ਇਹ ਵੀ ਸਾਨੂੰ ਦੇਖ ਕੇ ਰੁਕ ਗਏ ਆ। ਕੋਈ ਇੱਕ ਅੱਧੀ ਟਾਵੀਂ ਟਾਵੀਂ ਗੱਡੀ ਆ ਰਹੀ ਹੈ ਇੱਧਰ, ਕੋਈ ਜ਼ਿਆਦਾ ਗੱਡੀਆਂ ਵੀ ਨਹੀਂ ਆ। ਇੱਥੇ ਹੁਣ ਆ ਲਾਲ ਪਹਾੜੀਆਂ ਆ ਗਈਆਂ ਛੋਟੀਆਂ ਛੋਟੀਆਂ ਤੇ ਹੁਣ ਆਪਾਂ ਫਲੈਟ ਏਰੀਏ 'ਚ ਆ ਗਏ ਆ। ਅੱਗੇ ਫੇਰ ਪਹਾੜ ਦਿਖ ਰਹੇ ਆ ਬਹੁਤ ਦੂਰ ਤੇ ਲੈਫਟ ਸਾਈਡ ਤੇ ਦਿਖ ਰਹੇ ਆ ਸਾਨੂੰ ਬਰਫ਼ ਵਾਲੇ ਪਹਾੜ, ਰਾਈਟ ਸਾਈਡ ਤੇ ਨਾਰਮਲ ਪਹਾੜ ਆ। ਅੱਗੇ Yellowstone national park ਸ਼ੁਰੂ ਹੋਣ ਵਾਲੀ ਆ ਤੇ ਆਪਾਂ ਹੁਣ ਕੋਡੀ ਦੇ ਬਿਲਕੁਲ ਕੋਲ ਪਹੁੰਚ ਗਏ ਆ ਤੇ ਬਰਫ਼ ਵਾਲੇ ਪਹਾੜ ਵੀ ਇੱਧਰੋਂ ਕੋਲ ਦਿਖਣ ਲੱਗ ਪਏ ਬਿਲਕੁਲ। ਬੱਦਲ ਥੱਲੇ ਥੱਲੇ ਰਹਿ ਗਏ ਆ, ਪਹਾੜ ਬੱਦਲਾਂ ਤੋਂ ਵੀ ਬਹੁਤ ਉੱਪਰ ਜਾ ਰਹੇ ਆ। ਇੱਥੋਂ ਰੌਕੀ ਮਾਊਂਟੇਨ ਸ਼ੁਰੂ ਹੋ ਰਹੀਆਂ ਆ ਅਮਰੀਕਾ ਸਾਈਡ ਦੀਆਂ। ਅੱਗੇ ਟਾਊਨ ਦਿਖ ਰਿਹਾ ਆ, ਕੋਡੀ ਸ਼ਹਿਰ ਦਾ ਨਾਮ ਆ ਤੇ ਯੈਲੋਸਟੋਨ ਦਾ ਏਅਰਪੋਰਟ ਵੀ ਇੱਥੇ ਹੀ ਆ। ਯੈਲੋਸਟੋਨ ਰੀਜਨਲ ਏਅਰਪੋਰਟ ਲੰਘ ਗਏ ਆ। ਸ਼ਹਿਰ ਤੋਂ ਥੋੜੀ ਜਿਹੀ ਅੱਗੇ ਆਪਾਂ ਆਏ ਸੀ ਤੇ ਆਪਾਂ ਨੂੰ ਇੱਕ ਰਿਵਰ ਦਿਖੀ ਆ। ਇਹ ਰਿਵਰ ਆ ਸ਼ੋਸ਼ੋਨ ਰਿਵਰ। ਇਹ ਕਈ ਸਾਲ ਪਹਾੜ ਕੱਟ-ਕੱਟ ਕੇ ਵਿਚਾਰੀ ਥੱਲੇ ਤੱਕ ਪਹੁੰਚ ਗਈ ਆ ਤੇ ਪਹਾੜਾਂ ਦਾ ਸਾਈਡ ਤੇ ਪੱਥਰਾਂ ਦੇ ਰੰਗ ਪੀਲਾ ਕਿਤੋਂ ਭੂਰਾ, ਅਲੱਗ-ਅਲੱਗ ਰੰਗ ਦਿਖ ਰਹੇ ਆ। ਬਹੁਤ ਸੋਹਣਾ ਲੱਗ ਰਿਹਾ। ਇੱਥੋਂ ਵੀ ਪਾਣੀ ਦੀ ਆਵਾਜ਼ ਆ ਰਹੀ ਆ। ਤੇ ਇੱਥੇ ਤੱਕ ਥੋੜਾ ਜਿਹਾ ਫਲੈਟ ਏਰੀਆ ਆਇਆ ਸੀ, ਇੱਥੋਂ ਅੱਗੇ ਫੇਰ ਪਹਾੜ ਜਿਹਾ ਸ਼ੁਰੂ ਹੋ ਗਏ ਆ। ਤੇ ਹੁਣ ਆਪਾਂ ਇੱਧਰ ਚੱਲਦੇ ਆ ਅੱਗੇ ਯੈਲੋਸਟੋਨ ਵੱਲ ਨੂੰ। ਇੱਥੋਂ ਅੱਗੇ ਆ ਕੇ ਪਹਾੜਾਂ ਦੇ ਵਿੱਚੋਂ ਟਨਲਸ ਨਿਕਲ ਰਹੀਆਂ ਆ, ਦੋ ਤਿੰਨ ਟਨਲਸ ਆ।
ਪਿੱਛੇ ਦੋ ਛੋਟੀਆਂ ਟਨਲ ਸੀ ਤੇ ਆਹ ਸਭ ਤੋਂ ਲੰਬੀ ਟਨਲ ਆ। ਟਨਲ ਤੋਂ ਬਾਹਰ ਨਿਕਲਦੇ ਹੀ ਫੇਰ ਬਹੁਤ ਸੋਹਣਾ ਵਿਊ ਦਿਖ ਰਿਹਾ ਆ। ਅੱਗੇ ਰੋਡ ਤੇ ਇੱਕ ਥੋੜਾ ਕੰਮ ਚੱਲ ਰਿਹਾ ਆ। ਤੇ ਹੁਣ ਆਪਾਂ ਪਹੁੰਚ ਗਏ ਆ Yellowstone national park ਦੀ ਐਂਟਰੈਂਸ ਤੇ। ਤੇ ਇੱਥੇ ਵੀ ਰੁਕ ਕੇ ਆਪਾਂ ਫੋਟੋਆਂ ਖਿੱਚ ਲੈਂਦੇ ਹਾਂ ਇੱਕ ਦੋ, ਤੇ ਫਿਰ ਆਪਾਂ ਚੱਲਾਂਗੇ ਆਪਣੀ ਕੈਂਪ ਸਾਈਟ ਤੇ। ਆ ਯੈਲੋਸਟੋਨ ਦੇ ਵਿੱਚ ਵੀ ਸੋਹਣੇ ਸੋਹਣੇ ਵਿਊਜ਼ ਸਾਨੂੰ ਦੇਖਣ ਨੂੰ ਮਿਲੇ ਆ, ਇਹ ਅਸੀਂ ਦੇਖਦੇ ਦੇਖਦੇ ਜਾਵਾਂਗੇ। ਆ ਲੇਕ ਦੇ ਸਾਈਡ ਤੇ ਵੀ ਪਾਣੀ ਦੀ ਭਾਫ ਬਣ ਕੇ ਆ ਰਹੀ ਆ। ਅੱਗੇ ਗੀਜ਼ਰ ਵਗੈਰਾ ਵੀ ਦੇਖਣ ਨੂੰ ਮਿਲਣਗੇ। ਇੱਥੇ ਵੀ ਅੱਗੇ ਇੱਕ ਆ ਕੇ ਪਾਰਕਿੰਗ ਬਣੀ ਸੀ, ਅਸੀਂ ਆ ਕੇ ਦੇਖਿਆ ਤੇ ਇੱਥੇ ਵਾਟਰਫਾਲ ਆ ਬਹੁਤ ਸੋਹਣਾ। ਥੋੜੀ ਹੋਰ ਅੱਗੇ ਜਾ ਕੇ ਦੇਖਦੇ ਆ, ਬਹੁਤ ਡੂੰਘਾ ਜਾ ਰਿਹਾ ਪਾਣੀ। ਤੇ ਹੁਣ ਆਪਾਂ ਪਹੁੰਚ ਗਏ ਆ ਯੈਲੋਸਟੋਨ ਦੇ ਮਸ਼ਹੂਰ ਗੀਜ਼ਰਸ ਕੋਲ। ਇੱਥੇ ਵੀ ਧਰਤੀ ਦੇ ਥੱਲੋਂ ਗਰਮ ਹੋ ਕੇ ਪਾਣੀ ਭਾਫ ਬਣ ਕੇ ਨਿਕਲਦਾ ਆ। ਆ ਸਾਹਮਣੇ ਗੀਜ਼ਰ ਦਾ ਨਾਮ ਕਲਿਫ ਗੀਜ਼ਰ ਆ ਤੇ ਥੱਲੋਂ ਗਰਮ ਗੈਸਾਂ ਨਿਕਲ ਰਹੀਆਂ ਆ ਤੇ ਇੰਨਾ ਪ੍ਰੈਸ਼ਰ ਆ ਉਹਨਾਂ ਦਾ ਕਿ ਪਾਣੀ ਬਾਹਰ ਤੱਕ ਆ ਰਿਹਾ ਆ ਤੇ ਗਰਮ ਹੋ ਕੇ ਨਾਲ ਨਾਲ ਭਾਫ ਬਣ ਕੇ ਉੱਡ ਰਿਹਾ ਆ। ਹੁਣ ਆਪਾਂ ਪਹੁੰਚ ਗਏ ਆ ਕੈਂਪ ਸਾਈਟ ਤੇ। ਅੱਜ ਦਾ ਦਿਨ ਇੱਥੇ ਕੈਂਪ ਕਰਾਂਗੇ। ਅੱਜ ਦੀ ਵੀਡੀਓ 'ਚ ਇੰਨਾ ਹੀ ਤੇ ਕੱਲ ਨੂੰ ਆਪਾਂ ਇੱਥੋਂ ਜਾਵਾਂਗੇ ਗਲੇਸ਼ੀਅਰ ਨੈਸ਼ਨਲ ਪਾਰਕ। ਸਾਡੀ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।
ਕਮੈਂਟਸ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿੱਦਾਂ ਲੱਗੀ ਤੇ ਸਾਡੇ ਟ੍ਰਿਪ ਦੀ ਹੋਰ ਵੀਡੀਓਜ਼ ਦੇਖਣ ਲਈ ਸਾਡਾ ਚੈਨਲ Subscribe ਕਰ ਲਓ, Overland Punjabi.